ਓਏ ਆਪਣੀਆਂ ਆਪਣੀਆਂ ਫਰਿੱਜਾਂ ਚੈੱਕ ਕਰੋ, ਕਿਤੇ ਉਤਲੇ ਖਾਨੇ ਖੁੱਲੇ ਤੇ ਨਹੀਂ ਰਹਿ ਗਏ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਇੱਕ ਵਾਰ ਫਿਰ ਲੈ ਕੇ ਆ ਗਏ ਹਾਸਿਆ ਭਰੇ ਤੇ ਢਿੱਡੇ ਪੀੜਾ ਪਾਉਣ ਵਾਲੀ ਵੀਡੀਓ। ਇਹ ਵੀਡੀਓ ਠੰਡ ਸਪੈਸ਼ਲ ਹੋਣ ਜਾ ਰਹੀ ਹੈ।
ਸਿਆਲ ਆ, ਪੈਣੀ ਆ, ਧੁੰਦ ਆ, ਧੁੰਦ ਆ।
ਉਹ ਖੜ ਜਾ ਭਰਾਵਾ, ਵੀਡੀਓ ਸ਼ੁਰੂ ਕਰ ਲੈਂਦੇ, ਤੂੰ ਪਹਿਲਾਂ ਹੀ ਆ ਗਿਆ। ਵੀਡੀਓ ਦੇ ਵਿੱਚ ਪੂਰੇ ਨਜ਼ਾਰੇ ਆਉਣ ਵਾਲੇ, ਇਸ ਕਰਕੇ ਪੂਰੀ ਵੀਡੀਓ ਦੇ ਵਿੱਚ ਬਣੇ ਰਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ, ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਇਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਚੰਗਾ ਜੀ, ਬਾਕੀ ਦੀਆਂ ਗੱਲਾਂ ਕਰਾਂਗੇ ਬਾਅਦ ਚ, ਤੇ ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ।
ਓਏ ਆਪਣੀਆਂ ਆਪਣੀਆਂ ਫਰਿੱਜਾਂ ਚੈੱਕ ਕਰੋ, ਕਿਤੇ ਉਤਲੇ ਖਾਨੇ ਖੁੱਲੇ ਤੇ ਨਹੀਂ ਰਹਿ ਗਏ, ਇੰਨੀ ਠੰਡ ਆ ਗਈ।
ਨਹੀਂ ਭਰਾ, ਰੱਬ ਏਸੀ ਛੱਡ ਕੇ ਭੁੱਲ ਗਿਆ, ਫਰਿੱਜਾਂ ਤਾਂ ਬੰਦ ਨੇ। ਸਾਡੀ ਸਾਲੀ ਫਰਿੱਜ ਤਾਂ ਸਾਗ ਨਾਲ ਭਰੀ ਹੋਈ ਆ।
ਪਾਥੂ ਪਾ ਕੇ ਬਣਿਆ ਏ ਸਾਗ ਸੱਜਣਾ।
ਚੈੱਕ ਕਰ ਲਿਆ, ਖੁੱਲਾ ਸੀ, ਸੱਚੀ ਕਿਹਾ। ਇਤਿਹਾਸ ਗਵਾਹ ਹੈ ਕਿ ਟੈਲੈਂਟ ਦੇ ਮਾਮਲੇ ਦੇ ਵਿੱਚ ਪੰਜਾਬ ਨੂੰ ਕੋਈ ਦੇਸ਼ ਮਾਤ ਨਹੀਂ ਪਾ ਸਕਿਆ।
ਬਾਤ ਸਹੀ ਹੈ। ਆਪਣੀਆਂ ਆਪਣੀਆਂ ਫਰਿੱਜਾਂ ਚੈੱਕ ਕਰੋ, ਕਿਤੇ ਉਤਲੇ ਖਾਨੇ ਖੁੱਲੇ ਤੇ ਨਹੀਂ ਰਹਿ ਗਏ, ਇੰਨੀ ਠੰਡ ਆ ਗਈ।
ਜਾ ਕੰਮ ਕਰ ਜਾ ਕੇ, ਗੱਲ ਨਹੀਂ ਬਣੀ।
ਚੱਲ ਝੂਠਾ।
ਪਿੰਡਾਂ ਵਾਲੇ ਅਸਤਰ, ਖੇਸੀ ਮਹਿਕਮਾ ਔਨ ਟੋਪ। ਨਾਲ ਧੂਣੀ ਵੀ ਲਾ ਲਓ। ਰਜਾਈ 'ਚ ਹੀ ਚੋਬਰਾਂ ਨੂੰ ਡੰਬਲ ਪਹੁੰਚਦੀ ਕਰੇ ਸਰਕਾਰ।
ਇੱਧਰ ਵੀ ਚੋਬਰ ਆ।
ਜੇ ਇੰਨੀ ਠੰਡ ਲੱਗਦੀ ਘਰੇ ਸੋਵੋ, ਜਿਮ ਕੀ ਲਗਾਉਂਦੇ ਆ? ਬਾਈ ਜੇ ਮੈਂ ਜਿਮ ਆਵਾਂ ਤਾਂ ਮੇਰਾ ਮੰਜਾ ਰਜਾਈ ਸਮੇਤ ਜਿਮ ਪਹੁੰਚਦਾ ਕਰਿਆ ਜਾਵੇ ਤੇ ਅੰਗੀਠੀ ਦਾ ਵੀ ਖਾਸ ਪ੍ਰਬੰਧ ਕਰਿਆ ਜਾਵੇ।
ਇਹ ਤਾਂ ਹੋ ਨਹੀਂ ਸਕਦਾ।
ਕਿਵੇਂ ਘੁੰਡ ਕੱਢੇ ਆ ਜਿਵੇਂ ਸਹੁਰਿਆਂ ਦੇ ਆਏ ਹੋਣ।
ਮੇਰੇ ਲਈ ਮੁਹੱਬਤ ਰੱਬ ਦੀ ਦਾਤ ਦੇ ਵਰਗੀ ਆ।
ਬਾਈ ਮੈਂ ਹੁਣੇ ਸੌਣ ਲੱਗਾ ਸੀ, ਪਰ ਹੁਣ ਨੀਂਦ ਨਹੀਂ ਆਉਣੀ।
ਛੱਡ ਨਹੀਂ ਹੋਣੀ ਮੇਰੇ ਕੋਲੋਂ ਮੌਜ ਮਜ਼ਾ ਕਰਕੇ।
ਅਸੀਂ ਮਰ ਜਾਈਏ ਫਿਰ।
ਤੂੰ ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ।
ਮੁੰਡੇ ਦਿਲ ਤੇ ਪੱਥਰ ਰੱਖੇ ਏ ਆਈ ਕਹਿ ਰਹੇ ਨੇ।
ਇਹ ਕਹਦੇ ਵੀਡੀਓ ਫੇਕ ਹੈ, ਅੱਜ ਕੱਲ ਤਾਂ ਨਾਰਮਲ ਜੀ ਗੱਲ ਹੈਗੀ ਹੈ।
ਕਿਸ਼ਤਾਂ ਬਸ ਦੋ ਹੀ ਰਹਿ ਗਈਆਂ, ਮੈਂ ਫੋਨ ਹੀ ਵੇਚ ਦੇਣਾ। ਅਸੀਂ ਤਾਂ ਦੁਨੀਆ ਦਾ ਡੀਪੂ ਵਾਲੀ ਕਣਕ ਹੀ ਲੈਣ ਆਏ ਆ।
ਦੀਪੂ ਕਿੱਥੇ ਗਿਆ ਤੂੰ?
ਉਹ ਤੂੰ ਕਿੱਥੋਂ ਆ ਗਈ ਆਂ? ਮੈਂ ਡੀਪੂ ਕਿਹਾ, ਦੀਪੂ ਨਹੀਂ ਕਿਹਾ। ਮੇਰੇ ਕਾਲੂ ਨੇ ਖਾਣਾ ਖਾਇਆ? ਬਾਈ ਬੋਲਦੇ ਆ ਝੂਠ ਆ। ਬਾਈ ਤਾਂ ਬੋਲ ਨਹੀਂ ਰਿਹਾ, ਕੁੜੀਏ ਤੂੰ ਦੱਸ।
ਮੈਂ ਕੋਈ ਝੂਠ ਨਹੀਂ ਕਹਿ ਰਹੀ।
ਝੂਠ ਬੋਲ ਰਹੀ ਹੈ ਤੂੰ, ਝੂਠ ਬੋਲ ਰਹੀ ਹੈ।
ਦੇਖੋ ਦੇਖੋ, ਕਾਲੂ ਮਦਾਰੀ ਆਇਆ।
ਕਾਲੂ ਮਦਾਰੀ ਆਇਆ, ਕਾਲੂ ਮਦਾਰੀ ਆਇਆ।
ਲੁਧਿਆਣੇ ਵਾਲਿਓ, ਹੁਣ ਪਤਾ ਲੱਗ ਰਿਹਾ ਠੰਡ ਕਿਉਂ ਹੋ ਰਹੀ ਹੈ ਇੰਨੀ, ਉਹਦਾ ਕਾਰਨ ਮਿਲ ਗਿਆ।
ਤਾਂ ਹੀ ਜ਼ਿਆਦਾ ਠੰਡ ਹੋਈ ਆ ਇੰਡੀਆ।
ਆ ਸ਼ਿਮਲਾਪੁਰੀ ਵਾਲਿਆਂ ਨੇ ਘਰ ਦੇ ਬਾਹਰ ਹੀ ਛੱਤ ਤੇ ਏਸੀ ਲਾਤਾ ਹੈ। ਘਰ ਠੰਡਾ ਹੋਵੇ ਨਾ ਹੋਵੇ, ਪਰ ਸਾਰਾ ਲੁਧਿਆਣਾ ਇਹਨਾਂ ਨੇ ਸ਼ਿਮਲਾ ਬਣਾਤਾ ਹੈ।
ਵੀਰੇ, ਮਿੰਨਤ ਵਾਲੀ ਗੱਲ ਆ, ਤੁਸੀਂ ਉਹ ਬੰਦ ਕਰਵਾ ਦਿਓ।
ਆਹੀ ਹੈ ਠੰਡ ਦਾ ਬਸ ਇੱਕ ਕਾਰਨ ਬਾਈ। ਕੋਈ ਆ ਦੁਕਾਨ ਦਾ ਐਡਰੈਸ ਲੱਭ ਕੇ ਏਸੀ ਬੰਦ ਕਰਵਾਓ ਬਾਈ।
ਕੋਈ ਨਾ, ਕਰਦਾ ਗੱਲ। ਇਸੇ ਕਰਕੇ ਨਾਂ ਪਿਆ ਸ਼ਿਮਲਾਪੁਰੀ। ਚੱਲ ਇਹ ਭਕਾਈ ਮਾਰੀ ਜਾਂਦਾ। ਕਿਹੜਾ ਲੁਧਿਆਣਾ ਬਾਈ, ਇਹ ਤਾਂ ਬਠਿੰਡਾ ਤੱਕ ਮਾਰ ਕਰ ਰਿਹਾ। ਭਗਵੰਤ ਮਾਨ ਦੀ ਸਿਫਾਰਿਸ਼ ਨਾਲ ਇਹਨੂੰ ਬੰਦ ਕਰਵਾਓ, ਨਹੀਂ ਤਾਂ ਫਸਲਾਂ ਨੂੰ ਪਾਲਾ ਮਾਰ ਜੂ।
ਐ ਮੁੱਛਾਂ ਨਹੀਂ ਚੱਲਦੀਆਂ।
ਇੱਕ, ਦੋ,
ਇਹਨੂੰ ਕੰਬਲਾਂ ਦੇ ਨਹੀਂ, ਜਨਾਨੀ ਦੀ ਲੋੜ ਆ।
ਪਾਗਲ ਹੈ।
ਤਿੰਨ, ਚਾਰ,
ਪਿੱਤ ਕਰਾ ਲੈਣੀ ਇਹਨੇ।
ਪੰਜ, ਛੇ।
ਇਹ ਸਭ ਨਾਲ ਤਾਂ ਭਾਵੇਂ ਕੂਲਰ ਲਾ ਲਾ, ਤਾਂ ਵੀ ਨਹੀਂ ਠੰਡ ਲੱਗਣੀ।
ਸੱਤ, ਅੱਠ, ਨੌ।
ਨੌ ਕੰਬਲ ਲੈ ਕੇ ਵੀ ਇਕੱਠਾ ਹੋਇਆ। ਵੇਚਣ ਦੀ ਥਾਂ ਸਾਰੇ ਕੰਬਲ ਆਪ ਲੈ ਕੇ ਸੁੱਤਾ। ਕੰਬਲ ਪ੍ਰੀਤ, ਅੱਧੇ ਪਿੰਡ ਦੇ ਕੰਬਲ ਤਾਂ ਇਹ ਲਈ ਪਿਆ। ਘਰ ਦੇ ਕੰਬਲ ਲੱਭੀ ਜਾਂਦੇ ਆ।
ਤੈਨੂੰ ਘਰ ਬਾਹਰ ਕੱਢਣਾ, ਤੈਨੂੰ ਰਹਿਣ ਨਹੀਂ ਦੇਣਾ।
ਕੋਈ ਸ਼ਰਮ ਕਰ ਭਾਈ, ਕੰਬਲਾਂ ਦੀ ਦੁਕਾਨ ਪਾਈ ਫਿਰਦਾ।
ਇਹਨੂੰ ਸ਼ਰਮ ਆਉਣੀ ਚਾਹੀਦੀ ਏ, ਇਸ ਬੰਦੇ ਨੂੰ ਲਾਹਨਤਾਂ ਪਾਓ।
ਤੇਰੇ ਹਿਸਾਬ ਨਾਲ ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ ਪੱਚੀ ਛੱਬੀ ਦਿਨ।
ਮੇਰੀ ਗੱਲ ਸੁਣ, ਤੇਰੇ ਸਾਹਮਣੇ ਮੈਂ ਅੱਗ ਬਾਲਾਂ, ਉੱਤੇ ਪਾਣੀ ਰੱਖ ਕੇ ਤੇਰੇ ਸਾਹਮਣੇ ਪਾਣੀ ਤੱਤਾ ਕਰੀਏ, ਫਿਰ ਨਹਾ ਲੂੰਗਾ।
ਵੀਰ, ਤੈਨੂੰ ਦੇਖ ਕੇ ਮੈਨੂੰ ਵੀ ਹੌਸਲਾ ਮਿਲ ਗਿਆ, ਹੁਣ ਸਰਦੀਆਂ ਕੱਢ ਕੇ ਹੀ ਨਹਾਊਂ ਮੈਂ ਵੀ। ਇਹ ਕੰਮ ਲਈ ਵੀ ਪਹਾੜ ਜਿੱਡਾ ਜਿਗਰਾ ਚਾਹੀਦਾ। ਸਾਹਮਣੇ ਹੀ ਮਨਾ ਕਰਤਾ ਪਤੰਦਰ ਨੇ। ਪੱਚੀ ਛੱਬੀ ਦਿਨ ਹੋ ਗਏ, ਪੱਚੀ ਛੱਬੀ ਦਿਨ ਹੋਰ ਰੁਕ ਜਿਓ।
ਮੈਂ ਸੁਣਿਆ ਏ ਦੇਸ ਤੇਰੇ ਵਿੱਚ ਬਰਫ਼ ਪਵੇ ਅਸਮਾਨ ਤੋਂ।
ਲਓ ਜੀ, ਜਿਹੜੇ ਜਿਹੜੇ ਵੀ ਮੇਰੀ ਵੀਡੀਓ ਦੇਖ ਰਿਹਾ, ਸਾਰਿਆਂ ਦੇ ਲਈ ਮੈਂ ਪਾਣੀ ਗਰਮ ਕਰਤਾ। ਜਿੰਨੇ ਜਿੰਨੇ ਵੀ ਨਹਾਣਾ, ਫਟਾਫਟ ਨਹਾ ਲਓ। ਮੇਰੇ ਕੋ ਇਹ ਰਿਸਕ ਨਹੀਂ ਲੈਣੇ ਕਾ ਰੇ ਬਾਬਾ।
ਬਿਲਕੁਲ ਰਿਸਕ ਨਹੀਂ ਲੈਣੇ ਕਾ।
ਬਾਲਟੀ ਦੇਖ ਕੇ ਠੰਡ ਹੋਰ ਲੱਗਣ ਲੱਗ ਗਈ। ਪਾਣੀ ਗਿੱਲਾ ਏ, ਸੁੱਕ ਲੈਣ ਦੇ, ਫਿਰ ਦੇਖਦਾ। ਕਹਿੰਦੇ ਸ਼ੇਰ ਕਦੀ ਨਹਾਉਂਦੇ ਨਹੀਂ ਹੁੰਦੇ। ਬਾਲਟੀ ਛੋਟੀ ਆ, ਮੈਂ ਨਹਾ ਲਿਆ ਟੂਟੀ ਬੰਦ ਕਰਕੇ। ਬਸ ਦਿਲ ਸਾਫ਼ ਹੋਣਾ ਚਾਹੀਦਾ। ਅੱਜ ਕੱਲ ਆਹੀ ਗੱਲਾਂ ਮੰਨ ਕੇ ਚੱਲਦੇ ਆ ਅਸੀਂ। ਚੱਲੋ ਸੇਵਕਾ, ਇੱਥੇ ਤਾਂ ਨਹਾਉਣ ਦੀਆਂ ਗੱਲਾਂ ਹੋ ਰਹੀਆਂ ਨੇ।
ਉਹ ਚੱਲੋ ਸੇਵਕਾ।
ਗਰਮ ਪਾਣੀ ਵਿਚਾਰਾ ਮੈਨੂੰ ਦੇਖ ਕੇ ਆਪ ਹੀ ਠੰਡਾ ਹੋ ਜਾਏਗਾ।
ਅੱਜ ਵੀਰ ਵੈਲ ਵਾਲੇ ਦੇ ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਬਾਰਾਂ ਛਾਤੀਆਂ ਗੋਲੀ ਚ ਮਾਰੀਆਂ, ਬਾਰਾਂ ਛਾਤੀਆਂ ਗੋਲੀ ਚ ਮਾਰੀਆਂ।
तो चलिए शुरू करते हैं।
ਬਾਰਾਂ ਗੋਲੀਆਂ ਛਾਤੀ 'ਚ ਮਾਰੀਆਂ, ਨਾ ਨਾ ਨਾ, ਬਾਰਾਂ ਛਾਤੀਆਂ ਗੋਲੀ 'ਚ ਮਾਰੀਆਂ। ਸੋਨੂ ਸੀਤੋ ਵਾਲੇ ਦਾ ਜੂਠਾ ਖਾ ਲਿਆ।
ਮੁਸਕੀ ਆ ਜਿੰਨਾ ਮਰਜੀ।
ਇਹਨੂੰ ਕੌਣ ਚਾੜਦਾ ਸਟੇਜ ਤੇ?
ਆ ਚੱਕ ਗਿਆ ਵੀਰ ਜੀ।
ਮਾਲ ਘੱਟ ਖਾਇਆ ਕਰੋ।
ਭੋਲੇ ਪੰਜਾਹ ਗ੍ਰਾਮ ਹੀ ਦੇ ਦੇ ਯਾਰ।
ਇਹ ਨਾ ਕਹਿ ਦੇਣਾ ਏ ਆਈ ਹੈ।
ਕਹਦੇ ਵੀਡੀਓ ਫੇਕ ਹੈ, ਅੱਜ ਕੱਲ ਤਾਂ ਨਾਰਮਲ ਜੀ ਗੱਲ ਹੈਗੀ ਹੈ।
ਇਹਦਾ ਡੀਲਰ ਕਿਹੜਾ?
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਦੋ ਵਾਰ ਸੁਣਨ ਤੋਂ ਬਾਅਦ ਇੰਜ ਲੱਗਾ ਇਹ ਸਹੀ ਬੋਲਦਾ, ਅਸੀਂ ਹਮੇਸ਼ਾ ਗਲਤੀ ਬੋਲਦੇ ਰਹੇ।
ਉਹ ਦਾਨੀਆਂ।
ਭਗਵੰਤ ਮਾਨ ਸਾਹਿਬ ਸੱਚੀ ਆਖਦਾ, ਇਹ ਪਾਗਲ ਹੋਣਗੇ।
ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਨਹੀਂ ਪਤਾ ਵੀ ਬਾਰਾਂ ਪੰਜਾ ਕਿੰਨਾ ਹੁੰਦਾ।
ਇਹ ਅੱਜ ਫੇਰ ਹਿਲਿਆ ਲੱਗਦਾ।
ਡੈਡੀ ਹਿੱਲ ਗਏ।
ਯਾਰ, ਇਹਨੂੰ ਅਸਲੀ ਮਾਲ ਕਿੰਨੇ ਦੇ ਦਿੱਤਾ ਅੱਜ?
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਇਹ ਸਾਲੇ ਕੀ ਖਾਈ ਫਿਰਦੇ ਆ?
ਕਾਤੇ ਖਾਂਦੇ ਹੁੰਨੇ ਇੰਨੀ?
ਇਹ ਪੱਕਾ ਪ੍ਰਧਾਨ ਮੰਤਰੀ ਬਣੂ ਪੰਜਾਬ ਦਾ।
ਐ ਮੁੱਛਾਂ ਨਹੀਂ ਚੱਲਦੀ।
ਰਾਜਾ ਵੜਿੰਗ।
ਨਾ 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 ਨਾ।
ਸੁਖਬੀਰ ਬਾਦਲ।
ਪਰਮਾਤਮਾ ਮਿਹਰ ਕਰਦਾ, ਆਪਣੀ ਸਰਕਾਰ ਪੰਜ ਸਾਲ ਹੋਰ ਆ ਜਾਂਦੀ।
ਟੁੱਟਿਆ ਪੁਰਾਣਾ ਲੋਹਾ ਵੇਚ, ਖਾਲੀ ਬੋਰੀ ਬੋਤਲ ਵੇਚ, ਤੂੰ ਇਹ ਕੰਮ ਕਰਨ ਲੱਗ ਜਾ, ਬਿਲਕੁਲ ਸਹੀ ਆ।
ਲੋਹਾ ਵੇਚ, ਰੱਦੀ ਵੇ।
ਲੱਗਦਾ ਮਾਲ ਅਫਗਾਨ ਵਾਲਾ ਖਾ ਲਿਆ ਅੱਜ।
ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ, ਅਸੀਂ ਬੂਟੇ ਕੈਲੀਫੋਰਨੀਆ ਲਾਏ।
ਬਾਰਾਂ ਗੁਣਾ ਪੰਜ ਅੜਤਾਲੀ, ਹਰ ਵਾਰ ਕੁਝ ਨਵਾਂ।
ਬਾਰੋਂ ਪੰਜਾ ਅੜਤਾਲੀ ਹਜ਼ਾਰ ਰੁਪਿਆ ਲੈਣਾ।
ਬੀਸੀ ਖਾ ਕੇ ਪੋਰਨ ਨੂੰ ਸਾਡੇ ਤੇ ਆ ਜਾਂਦੇ ਆ।
ਅੱਲੇ ਹੋ ਜਾਂਦੇ ਆ ਖਾ ਕੇ।
ਲਿਆਂਦਾ ਕਿੱਥੋਂ ਸਮਾਨ ਭਰਾਵਾ?
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਫੇਰ ਕਹਿੰਦਾ ਬੂਟਾ ਗਾਲਾਂ ਕੱਢਦਾ।
ਲਓ ਵੀ ਮਿੱਤਰੋ, ਧੁੰਦਾਂ ਸਟਾਰਟ ਨੇ, ਕੋਰਾ ਪੈਣਾ ਸਟਾਰਟ ਆ ਤੇ ਜੰਗਲ ਪਾਣੀ ਆਪਦਾ ਦੇਖ ਕੇ ਜਾਓ।
ਜਦੋਂ ਨੂੰ ਰਾਹ ਲੱਭਣਾ ਤਾਂ ਖੇਤ ਦਾ ਮਾਲਕ ਆ ਜਾਣਾ।
ਤੇ ਜੰਗਲ ਪਾਣੀ ਆਪਦਾ ਦੇਖ ਕੇ ਜਾਓ, ਕਿਤੇ ਇਹਦੇ ਵਾਂਗੂ ਫਿਰ ਡੱਬਾ ਜਿਹਾ ਲੈ ਕੇ ਫਿਰੀ ਜਾਓ।
ਜਦੋਂ ਨੂੰ ਰਾਹ ਲੱਭਣਾ ਤਾਂ ਦੁਬਾਰਾ ਫੇਰ ਆ ਜਾਣੀ।
ਹੋ ਮੈਨੂੰ ਟੱਟੀ ਆਂਦੀ ਪਈ।
ਤੇਰੀ ਮਾਂ ਨੇ ਪਜਾਮੇ ਹੋਣੀ ਧੋਣੇ ਤੇਰੇ।
ਇਹ ਵੀ ਐਂ ਗਿਆ ਸੀ ਕਾਹਲ ਕਾਹਲ ਚ ਤੇ ਹੁਣ ਭੁੱਲ ਗਿਆ ਰਾਹ ਤੇ ਵੀ ਕਿੱਧਰ ਨੂੰ ਜਾਵਾਂ, ਤੇ ਕੰਮ ਤਾਂ ਇਹਨੇ ਆਪਦਾ ਨਿਮੇੜ ਲਿਆ, ਪਰ ਇਹਨੂੰ ਹੁਣ ਆਪਦੇ ਪਿੰਡ ਦਾ ਰਾਹ ਨਹੀਂ ਆ ਰਿਹਾ। ਦੇਖ ਕੇ ਜਾਇਆ ਕਰੋ ਤੁਹਾਨੂੰ।
ਜੀਪੀਐਸ ਲਗਾ ਲਾ ਚਿੱਤੜਾਂ ਨੂੰ।
Oh my God, very sad part, come on baby.
ਖੇਤ ਗਿਆ ਸੀ ਕਿ ਲਦਾਖ ਗਿਆ ਸੀ? ਨਿਰਾ ਝੂਠ ਹੈ, ਅੱਜ ਕੱਲ੍ਹ ਤਾਂ ਫਲਸ਼ਾਂ ਘਰ ਘਰ ਬਣੀਆਂ ਹੋਈਆਂ ਨੇ।
ਸਾਡੀ ਲੈਟਰਿਨ ਆਈ ਹੋਈ ਸੀਗੀ।
ਤੇ ਫਿਰ ਜੇ ਤੁਹਾਡੇ ਲੈਟਰਿਨ ਆਈ ਸੀ ਤੇ ਫਿਰ ਕਈ ਕਿੱਧਰ?
ਲੋਕੇਸ਼ਨ ਲਾ ਲੈਣੀ ਸੀ ਫੋਨ 'ਚ।
You've arrived at your destination.
ਦੇਖੀ ਕਿਤੇ ਆਪਣਾ ਟਿੱਬਾ ਨਾ ਨੱਪਦੀ ਪੈਰ ਦੇ ਨਾਲ। ਪਾਕਿਸਤਾਨ ਵਾਲੇ ਬਾਰਡਰ ਤੇ ਗਿਆ ਸੀ ਕਰਨ।
ਜਿਹੜਾ ਜਿਹੜਾ ਬੰਦਾ ਬਾਹਰ ਟੱਟੀ ਕਰਨ ਜਾਂਦਾ, ਉਹਨਾਂ ਤੇ ਐਫ ਆਈ ਆਰ ਦਰਜ ਹੋ ਗਈ ਏ।
ਦੇਸੀ ਦਫ਼ਤਰ। ਲੱਗਦਾ ਸਲਾਹ ਕੀਤੀ ਸਾਰਿਆਂ ਨੇ ਕਿ ਅੱਜ ਵੀਡੀਓ ਬਣਾਉਣੀ।
ਤੈਨੂੰ ਮੈਂ ਕਹਿੰਦਾ ਦਿਆ ਨਾ ਬਣਾ, ਨਾ ਬਣਾ।
ਤੁਸੀਂ ਕਿਵੇਂ ਬੈਠੇ ਮੁਰਗੀਆਂ ਤਰ੍ਹਾਂ? ਅਫਗਾਨਿਸਤਾਨ ਵਾਲਿਆਂ ਵਾਂਗੂ ਬੈਠੇ ਆ।
ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ, ਅਸੀਂ ਬੂਟੇ ਕੈਲੀਫੋਰਨੀਆ ਵਾਲੇ।
ਕੁੜੀਆਂ ਨੂੰ ਭਾਵੇਂ ਮਰਨਾ ਪੈ ਜੇ, ਉਹ ਨਹੀਂ ਏਦਾਂ ਕਰਦੀਆਂ।
ਆ ਜਿੱਡਾ ਕਿ ਤੇਰਾ ਆਫਿਸ ਆ ਨਾ, ਇੱਥੋਂ ਵੱਡਾ ਸਾਡਾ ਡੰਗਰ ਬੰਨਣ ਦਾ ਵਾੜਾ ਆ।
ਇੱਕ ਨੰਬਰ ਵਾਲਾ ਬਾਈ ਚੋਰਾਂ ਤਰ੍ਹਾਂ ਝਾਕਦਾ। ਕਿਹੜਾ ਬੈਂਕ ਵੀਰੇ? ਇਹ ਤਾਂ ਚੋਬਰ ਅਫਗਾਨਿਸਤਾਨ ਵਾਲੇ ਲੱਗੀ ਜਾਂਦੇ ਆ।
ਇੱਧਰ ਵੀ ਚੋਬਰ ਆ।
ਕੱਚੇ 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 ਦੋ ਦੇ ਦੋ, ਇੱਕ ਲਾ ਇੱਕ ਧੋ।
ਚਾਰ ਕਰਦੇ ਭਰਾ, ਠੰਡ ਹੋ ਗਈ, ਦੋ ਨਾਲ ਨਹੀਂ ਸਰਨਾ।
ਹਾਏ ਰੱਬਾ।
ਆਏ ਓਏ ਹਾਏ ਓ ਮੇਰੇ ਰੱਬਾ।
ਚੁੰਮਾ ਚੁੰਮਾ ਦੇ ਦੇ, ਚੁੰਮਾ ਚੁੰਮਾ ਦੇ ਦੇ ਚੁੰਮਾ।
ਡਾਕਟਰ ਬੰਦਾ ਤੂੰ ਗਲਤ ਆ।
ਅਗਰ ਮੈਂ ਗੱਲ ਕਰਾਂ ਲਿਪ ਕਿਸ ਦੀ,
ਮਰਿਆਦਾ ਰੱਖੀਏ, ਥੋੜੀ ਮਰਿਆਦਾ ਰੱਖੀਏ।
ਲਿਪ ਕਿਸ ਦੇ ਸਾਡੇ ਸਰੀਰ ਨੂੰ ਕਿੰਨੇ ਫਾਇਦੇ ਆ?
ਤਾਂ ਹੀ ਭਾਬੀ ਰਣਜੀਤ ਕੌਰ ਤੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ।
ਆ ਚੱਕ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ।
ਜਿਹੜੇ ਲੋਕ ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵਾਰੀ ਲਿਪ ਕਿਸ ਕਰਦੇ ਆ ਆਪਣੇ ਪਾਰਟਨਰ ਨਾਲ, ਵੈਸੇ ਤਾਂ ਪਾਰਟਨਰ ਨਾਲ ਹੀ ਹੁੰਦੀ ਆ।
ਇੱਕ ਤਾਂ ਠੰਡ ਸਿਰੇ ਦੀ ਆ, ਇੱਕ ਡਾਕਟਰ ਦੀ ਗੱਲ ਮੰਨ ਕੇ ਹੱਡ ਤੁੜਾ ਕੇ ਬੈਠ ਜਾਈਏ ਹੁਣ।
ਪਰ ਅੱਜ ਕੱਲ ਤੁਹਾਨੂੰ ਪਤਾ ਹੀ ਹੈ, ਕੰਮ ਉਲਟ ਪੁਲਟ ਚੱਲ ਰਿਹਾ ਹੈ, ਬੰਦਾ ਬੰਦੇ ਨੂੰ ਹੀ ਕਰੀ ਜਾਂਦਾ।
ਅਰੇ ਬਾਪ ਰੇ, ਇਹ ਤਾਂ ਧੋਤੀ ਖੋਲ ਰਹਾ।
ਲਿਪ ਕਿਸ ਦੇ ਸਾਡੇ ਸਰੀਰ 'ਚ ਇੰਨੇ ਫਾਇਦੇ ਆ, ਜਿਹੜਾ ਬੰਦਾ ਹਫ਼ਤੇ 'ਚ ਦੋ ਵਾਰੀ ਤਿੰਨ ਵਾਰੀ ਲਿਪ ਕਿਸ ਕਰਦਾ ਏ, ਉਹ ਸਟ੍ਰੈਸ ਤੋਂ ਦੂਰ ਰਹਿੰਦਾ ਹੈ।
ਲੁੱਚੀ ਗੱਲ ਕਰਨ ਦਾ ਵੀ ਜਿਗਰਾ ਹੁੰਦਾ।
ਉਹਦਾ ਕੋਲੇਸਟ੍ਰੋਲ, ਖੂਨ ਗਾੜਾ ਨਹੀਂ ਹੋਏਗਾ ਔਰ ਉਹਦੀ ਮੌਤ ਕਦੇ ਦਿਲ ਦਾ ਦੌਰਾ ਪੈਣ ਨਾਲ ਨਹੀਂ ਹੋ ਸਕਦੀ।
ਡਾਕਟਰ ਵੀ ਲੱਗਦਾ ਰਾਜਾ ਵੜਿੰਗ ਨਾਲ ਬਹਿ ਗਿਆ ਜਾਂ ਕੋਈ ਟੂਣਾ ਟੱਪਾ ਟੱਪ ਗਿਆ।
ਬਾਹਰੋਂ ਬਾਂਡਾ ਅੜਤਾਲੀ ਹਜ਼ਾਰ ਰੁਪਿਆ ਲੈਣਾ।
ਸਾਡੇ ਲੋਕਾਂ ਨੂੰ ਕਿੱਥੇ ਲਿਪ ਕਿਸ ਦਾ ਪਤਾ, ਕਿਤੋਂ ਤਾਂ ਇਹ ਚੀਜ਼ ਆਜ਼ਾਦ ਹੋਈ ਹੈ ਨਾ। ਆਜ਼ਾਦ ਕਿੱਦਾਂ ਹੋਈ ਆ ਕਿ ਰੱਬ ਹੀ ਸਾਡੇ ਦਿਮਾਗ ਦੇ ਅੰਦਰ ਥਾਟ ਪਾਉਂਦਾ ਏ।
ਨਹੀਂ ਟਲਦਾ ਡਾਕਟਰਾਂ ਤੂੰ।
ਡਾਕਟਰਾ।
ਔਰ ਜਿਹੜਾ ਕੁਦਰਤ ਨੇ ਸਾਡੇ ਦਿਮਾਗ ਦੇ ਅੰਦਰ ਥਾਟ ਪਾ ਦਿੱਤਾ, ਉਹਦਾ ਫਾਇਦਾ ਜ਼ਰੂਰ ਹੁੰਦਾ ਹੈ, ਬਸ ਲੱਭਣ ਦੀ ਲੋੜ ਹੁੰਦੀ ਹੈ।
ਚੁੰਮਾ ਵੀ ਤਾਂ ਹੀ ਲਵਾਂਗੇ ਜੇ ਚੁੰਮੇ ਵਾਲੀ ਆਊਗੀ।
ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ।
ਅੱਜ ਤੋਂ ਇਹ ਕੰਮ ਦੱਬ ਦੋ, ਹਫ਼ਤੇ 'ਚ ਦੋ ਵਾਰੀ।
ਮੈਂ ਵੀ ਕਹਾਂ ਸਾਲਾ ਮੇਰਾ ਖੂਨ ਕਿਉਂ ਇੰਨਾ ਗਾੜਾ, ਪਰ ਚੁੰਮਾ ਕਰੀਏ ਕਿਹਦੇ ਨਾਲ, ਸ਼ੀਸ਼ੇ ਨੂੰ ਜੱਫੀ ਪਾ ਲਈਏ।
ਤੇਰੇ ਤੇ ਆਸ਼ਿਕ ਹੋ ਜਾਂਦਾ ਜੇ ਸ਼ੀਸ਼ਾ ਬੋਲਦਾ ਹੁੰਦਾ।
ਡਾਕਟਰਾ ਬਾਈ ਗੱਲ ਤਾਂ ਤੇਰੀ ਠੀਕ ਆ, ਪਰ ਸਾਡੇ ਕਰਮਾਂ 'ਚ ਨਹੀਂ।
ਨਿੱਕੀ ਕੀ ਤੈਨੂੰ ਦੁੱਖ ਦੱਸੀਏ, ਅਸੀਂ ਖੋਟੀਆਂ ਕਿਸਮਤਾਂ।
ਡਾਕਟਰਾ ਅਸੀਂ ਤਾਂ ਛੜੇ ਆ, ਅਸੀਂ ਕਿਹਦਾ ਚੁੰਮਾ ਲਈਏ।
ਛੜਿਆਂ ਦੀ ਜੂਨ ਬੁਰੀ ਹਾਏ ਰੱਬਾ।
ਡਾਕਟਰਾ ਮੰਨ ਚਾਹੇ ਨਾ ਮੰਨ, ਵਿਚਾਰ ਤੇਰੇ ਵੀ ਲੁੱਚੇ ਆ। ਡਾਕਟਰਾ ਬੰਦਾ ਬਣ ਜਾ।
ਡਾਕਟਰਾ।
ਆ ਵੇਖੋ ਕਿਵੇਂ ਚੱਲਿਆ ਆ ਘੋੜੀ, ਕਿਵੇਂ ਚੱਲੀ।
ਬਾਈ ਹੁਣ ਡਾਕਟਰ ਕੀ ਕਹਿੰਦੇ, ਹੋ ਜੂ ਠੀਕ ਕਿ ਨਹੀਂ?
ਪਿੱਛੇ ਹੋ ਜਾ ਓ ਭਈਆ, ਪਿੱਛੇ ਹੋ ਜਾ, ਜਾਂ ਟੰਬ ਟਾਂਗਾ ਦਬ ਦਬ ਕੀਤਾ ਉਤਰ, ਪਿੱਛੇ ਜਾ।
ਖੋਲ ਕੇ ਖਾਦਾ ਲੱਗਦਾ।
ਭੋਲੇ ਦੀ ਭੁੱਕੀ ਬੈਸਟ, ਭੋਲੇ ਦੀ ਭੁੱਕੀ ਬੈਸਟ।
ਹਲੇ ਪਿੱਛੇ ਆ ਚੱਲ ਆ ਚੱਲ ਚੱਲ ਆ ਚੱਲ ਆ ਚੱਲ ਆ ਚੱਲ ਆ ਚੱਲ।
ਅੰਕਲ ਤੈਨੂੰ ਦੇਖ ਕੇ ਸਾਨੂੰ ਸ਼ਰਮ ਆਈ ਜਾਂਦੀ ਆ। ਕੁੜੀ ਨੇ ਬੜੀ ਮੁਸ਼ਕਿਲ ਨਾਲ ਹਾਸਾ ਰੋਕਿਆ।
ਏ ਘੋੜੀ ਇਹ ਚੱਲ ਚੱਲ ਉਹ ਪਿੱਛੇ ਕਰ, ਉਹ ਸ਼ੇਰਾਂ ਪਿੱਛੇ।
ਅਸ਼ਲੀਲ ਆਵਾਜ਼ਾਂ।
ਬੜਾ ਹਰਾਮੀ ਹੋ।
ਬਾਬੇ ਟਾਂਗਾ ਨਾ ਪਲਟਦੀ।
ਆ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਅੰਕਲ ਜੀ, ਆਰਾਮ ਨਾਲ ਦੱਸੋ ਗੱਲ ਕੀ ਹੋਈ ਆ?
ਉਹ ਪਿੱਛੇ ਮੇਰਾ ਟਾਂਗਾ ਦਾਬੂ ਹੋ ਗਿਆ। ਐ ਐ ਉਹ ਟਾਂਗਾ ਦਾਬੂ ਪਿੱਛੇ।
ਚੋਦਾ ਏਡਾ ਕਲੰਨਾਂ ਦਾ ਦੇਸ਼ ਆ ਯਾਰ ਇਹ।
ਆ ਰੱਬ ਦੀਆਂ ਨੱਕਾਂ ਤਾਰਤਾ ਕੁੜੀਏ।
ਦੀਪ ਸਿੱਧੂ ਸਹੀ ਕਹਿੰਦਾ ਸੀ।
ਚੱਬਲ ਪੁੱਤ ਨਾ ਜੰਮੀਏ ਤੀ ਅੰਨੀ ਚੰਗੀ, ਉਹੀ ਗੱਲ ਹੋਈ ਪਈ ਆ।
ਕਮੈਂਟਾਂ ਵਿੱਚ ਤੇਰੇ ਘੋੜੇ ਨੂੰ ਛੋਲੇ ਪਾ ਰੱਖੇ ਆ।
ਕਿਹੜੀ ਗੱਲੋਂ ਤੇ comment ਗਲਤ ਕਰਦੇ ਆ ਤੇ
ਘਰ ਦੇ ਕਹਿੰਦੇ ਸਿਆਣੇ ਦਾ ਕੁਝ ਸਿੱਖ ਲਓ ਤੇ ਆ ਸਿਆਣੇ ਦੇਖ ਲਓ।
ਏ ਘੋੜੇ, ਇਹ ਚੱਲ ਚੱਲ ਚੱਲ, ਉਹ ਪਿੱਛੇ ਕਰ, ਉਹ ਸ਼ੇਰਾਂ।
ਉਹ ਵੀ ਸੋਚਦੀ ਹੋਣੀ ਕਿਹਨੂੰ ਬੁਲਾ ਲਿਆ। ਯਾਰ ਵੈਸੇ ਇੱਕ ਗੱਲ ਆ, ਇਹਨੂੰ ਬਿਲਕੁਲ ਵੀ ਸੰਗ ਨਹੀਂ ਲੱਗਦੀ। ਸਾਡੇ ਵਰਗੇ ਵਿਆਹ ਵਿੱਚ ਮੂਵੀ ਵਾਲਿਆਂ ਨੂੰ ਦੇਖ ਕੇ ਰੋਟੀ ਵੀ ਖਾਣੋਂ ਹਟ ਜਾਂਦੇ ਆ ਤੇ ਇਹ ਕੈਮਰੇ ਸਾਹਮਣੇ ਦੇਖ ਕਿਵੇਂ ਭੋਰੀ ਤੋਰੀ ਆਉਂਦਾ।
ਹੋਰ
ਜ਼ਿਆਦਾ ਖਾ ਲਿਆ।
ਕਾਹਤੇ ਖਾਂਦੇ ਹੁੰਨੇ ਇੰਨੀ?
ਬੰਦਾ ਇਹ ਕਿ ਮਿਊਜ਼ਿਕ ਡਾਇਰੈਕਟਰ?
ਇੱਕ ਕਾਲ ਕਰਦੀ ਜੇ ਤੰਗ ਕੋਈ ਕਰਦਾ।
ਇੱਕ ਪਾਣੀ ਨਾਮ ਦੀ ਚੀਜ਼ ਆਉਂਦੀ ਆ, ਉਹਦੇ ਨਾਲ ਨਹਾ ਕੇ ਦੇਖ, ਸ਼ਾਇਦ ਗੱਲ ਬਣ ਜਾਵੇ।
ਮੈਂ ਐਡੇ ਐਡੇ ਛਾਤੀਆਂ 'ਚ ਕਰ ਦੇਣੇ ਮੋਹਰ ਜਿਹੜੇ ਆ ਤੂੰ ਫੈਸ਼ਨਾਂ ਦੀ ਬੀਬਾ ਗੱਲ ਕਰਦੀ ਆ।
ਕਿੰਨੇ ਦਿਨ ਹੋ ਗਏ ਨਹਾਏ?
मुझे नहीं पता है, मुझसे मत पूछो ना।
ਸਾਨੂੰ ਸਾਡੀ ਮਾਫੀਆ ਅਲਾਊਡ ਨਹੀਂ ਉਹ ਕਰਦੀ ਨਹੀਂ, ਸਿਰ ਤੇ ਬਲੈਕ ਸਦਾ ਹੁੰਦੀਆਂ ਨੇ ਹੁੱਡੀਆਂ।
ਕੰਜਰ ਦਾ ਉਂਗਲੀ ਵਾਲੀ ਭੈੜੀ ਕਰਦਾ। ਸੰਜੇ ਦੱਤ।
ਨਾ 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 ਨਾ।
ਸੰਗੇ ਚ ਲੱਤ।
ਅੰਡੇ ਦੇ ਲੈ, ਕੱਦੂ ਦੇ ਲਿਆ, ਜੋ ਲੱਭਾ ਕਰੀ ਗਿਆ ਕੋਈ ਸਰਗੇ।
ਉਹ ਭਰਾਵਾ, ਗਲੇ ਵਾਲੇ ਸੰਗੇ ਦੀ ਗੱਲ ਕੀਤੀ ਆ ਮੈਂ। ਛੋਟੀ ਮੋਟੀ ਲੜਾਈ ਲਈ ਸੰਪਰਕ ਕਰੋ ਅਠਾਨਵੇਂ ਅੱਠ ਸੌ ਸੈਂਤੀ, ਜਿੱਥੇ ਮਿਲਿਆ ਉੱਥੇ ਹੀ ਫੈਂਟੀ। ਵਾਲਾਂ ਵਿੱਚ ਇੰਨਾ ਹੱਥ ਨਾ ਮਾਰ ਵੀਰੇ, ਜੂਆਂ ਨੇ ਗੁੱਸੇ ਵਿੱਚ ਹਮਲਾ ਕਰ ਦੇਣਾ ਤੇਰੇ ਤੇ। ਗੋਹੇ ਨਾਲ ਪੈਂਟ ਨਾ ਲਵੇੜ ਲਈ।
ਤੇ ਤੇਰੀ ਮਾਂ ਨੇ ਪਜਾਮੇ ਵੀ ਨਹੀਂ ਧੋਣੇ ਤੇਰੇ।
ਚੱਪਲ ਆਪਦੇ ਭਾਪੇ ਦੀਆਂ ਪਾਈ ਫਿਰਦਾ, ਉਹ ਘਰੇ ਚੱਪਲਾਂ ਲੱਭੀ ਜਾਂਦਾ। ਖਿੱਚ ਕੇ ਰੱਖ ਕੰਮ ਵੀਰੇ, ਪਰ ਨਹਾਣਾ ਜੂਨ ਦੇ ਮਹੀਨੇ 'ਚ ਹੀ ਆ।
ਜੂਨ ਦੇ ਮਹੀਨੇ ਵਿੱਚ ਠੰਡ ਲੱਗਦੀ।
ਬੰਡਲ ਵਿੱਚੋਂ ਬੀੜੀ ਕਿੰਨੇ ਕੱਢੀ?
ਓ ਤੇਰੀ ਕੁੜੀ ਨੂੰ ਜਾਂ ਜਾ ਟੁਰ ਜਾ ਧੀ ਦੀ।
ਇਹ ਗਾਲੀ ਦੇ ਰਹਾ ਹੈ ਕੋਈ।
ਉਹ ਕਾਕਾ ਕੋਈ ਜੇਬ 'ਚ ਪਾ ਕੇ ਲੈ ਜੂ, ਘਰੇ ਚੱਲ ਜਾ।
ਮੋੜ ਕੇ ਜੇਬ ਵਿੱਚ ਪਾ ਲੈ। ਹਾਂ।
ਅਰਜਨ ਢਿੱਲੋਂ।
ਨਾ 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 ਨਾ।
ਅੱਧਾ ਕਿਲੋ।
ਉਹ ਸੜਕਾਂ ਤੇ ਐ ਫਿਰਦੀ ਆ ਜਿਵੇਂ ਪਿਓ ਦਾ ਰਾਜ ਹੁੰਦਾ।
ਲਓ ਜੀ ਮਿੱਤਰੋ, ਵੀਡੀਓ ਕਰ ਦਿੱਤੀ ਸਮਾਪਤੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਵੀਡੀਓ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗੀ ਹੈ, ਇਸ ਕਰਕੇ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਜੋ ਤੁਹਾਨੂੰ ਇਦਾਂ ਦੀਆਂ ਹਾਸੇ ਭਰੀਆਂ ਵੀਡੀਓਜ਼ ਮਿਲਦੀਆਂ ਰਹਿਣ। ਤੇ comment ਕਰਕੇ ਜਰੂਰ ਦੱਸੋ ਤੁਸੀਂ ਕਿਹੜਾ ਏਰੀਆ, ਕਿਹੜੇ ਪਿੰਡ ਤੇ ਕਿਹੜੀ ਲੋਕੇਸ਼ਨ ਤੋਂ ਮੇਰੀ ਵੀਡੀਓ ਦੇਖ ਰਹੇ ਹੋ। ਅਗਲੇ ਚੌਵੀ ਘੰਟਿਆਂ ਦੇ ਵਿੱਚ ਇੱਕ ਹਜ਼ਾਰ ਲਾਈਕ ਪੂਰੇ ਕਰਾ ਦਿਓ, ਨਾਲ ਦੀ ਨਾਲ ਇੱਕ ਨਵੀਂ ਵੀਡੀਓ ਅਪਲੋਡ ਕਰਾਂਗੇ। ਸਕਰੀਨ ਤੇ ਤੁਹਾਨੂੰ ਚਾਰ ਵੀਡੀਓ ਦਿਖ ਰਹੀਆਂ ਹੋਣਗੀਆਂ, ਜੇ ਤੁਸੀਂ ਉਹਨਾਂ ਵਿੱਚੋਂ ਕੋਈ ਵੀ ਵੀਡੀਓ ਨਹੀਂ ਦੇਖੀ ਤਾਂ ਜਰੂਰ ਦੇਖੋ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏਗੀ। ਚੰਗਾ ਜੀ, ਜਲਦੀ ਮਿਲਦੇ ਆ ਹਾਸਿਆਂ ਭਰੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਤੇ ਰੱਬ ਰੱਖਾ ਮਿੱਤਰੋ।